ਜਦੋਂ ਗੱਲ ਅਣਖਾਂ ਤੇ ਆਣ ਖੜ੍ਹੀ ਸੀ, ਲੀਡਰਾਂ ਦੀ ਫੌਜ ਵੀ ਦਿੱਲੀ ਤੋਂ ਚੜ੍ਹੀ ਸੀ, ਲੀਡਰਾਂ ਦੀ ਫੌਜ ਵੀ ਦਿੱਲੀ ਤੋਂ ਚੜ੍ਹੀ ਸੀ। ਫੇਰ ਆ ਗਏ ਅਵੱਲ ਵੋਟਾਂ ਦੇ ਹਿਸਾਬ ਚ, ਅਣਖੀ ਦੋ ਸੂਰੇ ਜਿੱਤ ਗਏ ਪੰਜਾਬ ਚ, ਅਣਖੀ ਦੋ ਸੂਰੇ ਜਿੱਤ ਗਏ ਪੰਜਾਬ ਚ। ਖਡੂਰ ਸਾਹਿਬੋਂ ਜਿੱਤ ਅੰਮ੍ਰਿਤਪਾਲ ਦੀ, ਫਰੀਦਕੋਟੋਂ ਬੇਅੰਤ ਸੋਂ ਦੇ ਨੌ ਨਿਹਾਲ ਦੀ, ਫਰੀਦਕੋਟੋਂ ਬੇਅੰਤ ਸੋਂ ਦੇ ਨੌ ਨਿਹਾਲ ਦੀ। ਓ ਮਾਝੇ ਵਾਲਿਆਂ ਨੂੰ ਆਸਾਂ ਹੈ ਜਨਾਬ ਚ, ਅਣਖੀ ਦੋ ਸੂਰੇ ਜਿੱਤ ਗਏ ਪੰਜਾਬ ਚ, ਅਣਖੀ ਦੋ ਸੂਰੇ ਜਿੱਤ ਗਏ ਪੰਜਾਬ ਚ। ਓ ਧੰਨਵਾਦ ਸਾਰੇ ਵੋਟਾਂ ਪਾਉਣ ਵਾਲਿਆਂ ਦਾ, ਪਾਉਣ ਵਾਲਿਆਂ ਦਾ, ਪਾਉਣ ਵਾਲਿਆਂ ਦਾ। ਧੰਨਵਾਦ ਸਾਰੇ ਵੋਟਾਂ ਪਾਉਣ ਵਾਲਿਆਂ ਦਾ, ਖਾਲਸਾ ਜੀ ਪੰਥ ਨੂੰ ਜਿਤਾਉਣ ਵਾਲਿਆਂ ਦਾ, ਪੰਥ ਖਾਲਸੇ ਨੂੰ ਜੀ ਜਿਤਾਉਣ ਵਾਲਿਆਂ ਦਾ। ਓ ਜਸ਼ਨ ਮਨਾ ਲਿਓ 6 ਜੂਨ ਬਾਅਦ ਚ, ਅਣਖੀ ਦੋ ਸੂਰੇ ਜਿੱਤ ਗਏ ਪੰਜਾਬ ਚ, ਅਣਖੀ ਦੋ ਸੂਰੇ ਜਿੱਤ ਗਏ ਪੰਜਾਬ ਚ। ਫਰੀਦਕੋਟ ਹਲਕੇ ਤੇ ਖਡੂਰ ਸਾਹਿਬ ਵਾਲੇ ਸਮੂਹ ਵੋਟਰਾਂ ਦਾ ਧੰਨਵਾਦ, ਜਿਨ੍ਹਾਂ ਨੇ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਖਾਲਸਾ, ਸ਼ਹੀਦ ਬੇਅੰਤ ਸਿੰਘ ਦੇ ਪੁੱਤਰ ਨੂੰ ਆਪਣੀਆਂ ਕੀਮਤੀ ਵੋਟਾਂ ਪਾ ਕੇ ਐਮਪੀ ਜਿਤਾ ਕੇ ਦਿੱਲੀ ਵਿੱਚ ਭੇਜਿਆ ਹੈ। ਤੇ ਦੂਸਰਾ ਧੰਨਵਾਦ ਮਾਝੇ ਵਾਲੇ ਮਝੈਲਾਂ ਨੂੰ, ਖਡੂਰ ਸਾਹਿਬ ਤੋਂ ਚੋਣ ਲੜ ਰਹੇ ਭਾਈ ਸਾਹਿਬ Bhai Amritpal ਸਿੰਘ, ਉਹਨਾਂ ਦੀ ਜਿੱਤ ਦੀ ਆਪ ਸਰਬੱਤ ਸੰਗਤਾਂ ਨੂੰ ਵਧਾਈ ਤੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ।